ਭਾਰਤ ਨੇ ਸ਼ੁੱਕਰਵਾਰ ਉੱਨੀ ਅਪ੍ਰੈਲ ਨੂੰ Philippines ਨੂੰ BrahMos ਸੁਪਰਸੋਨਿਕ ਕਰੂਜ਼ ਮਿਜ਼ਾਈਲਾਂ ਦੀ ਪਹਿਲੀ ਖੇਪ ਸੌਂਪ ਦਿੱਤੀ ਹੈ। Philippines Brhamos ਮਿਜ਼ਾਈਲ ਪ੍ਰਾਪਤ ਕਰਨ ਵਾਲਾ ਪਹਿਲਾ ਵਿਦੇਸ਼ੀ ਦੇਸ਼ ਹੈ। ਭਾਰਤ ਨੇ ਜਨਵਰੀ ਦੋ ਹਜ਼ਾਰ ਬਾਈ ਵਿੱਚ Philippines ਨੂੰ Brhamos ਮਿਜ਼ਾਈਲਾਂ ਦੀ ਵਿਕਰੀ ਲਈ ਤਿੰਨ ਸੌ ਪਚੱਤਰ ਮਿਲੀਅਨ ਡਾਲਰ, ਯਾਨੀ ਕਿ ਇਕੱਤੀ ਸੌ ਤੀਹ ਕਰੋੜ ਰੁਪਏ ਦੇ ਸੌਦੇ ਤੇ ਦਸਤਖਤ ਕੀਤੇ ਸਨ। ਭਾਰਤੀ ਹਵਾਈ ਸੈਨਾ ਨੇ ਇਹ ਮਿਜ਼ਾਈਲਾਂ ਸੀ ਸਤਾਰਾਂ ਗਲੋਬ ਮਾਸਟਰ ਏਅਰਕ੍ਰਾਫਟ ਰਾਹੀਂ Philippines ਮਰੀਨ ਕੋਰਪ ਨੂੰ ਸੌਂਪ ਦਿੱਤੀਆਂ ਨੇ। ਇਹਨਾਂ ਮਿਜ਼ਾਈਲਾਂ ਦੀ ਸਪੀਡ ਦੋ ਪੁਆਇੰਟ ਅੱਠ ਮੈਕ ਹੈ ਅਤੇ ਇਹਨਾਂ ਦੀ ਰੇਂਜ ਦੋ ਸੌ ਨੱਬੇ ਕਿਲੋਮੀਟਰ ਹੈ। Brhamos ਦੇ ਹਰ ਸਿਸਟਮ ਵਿੱਚ ਦੋ ਮਿਜ਼ਾਈਲ ਲਾਂਚਰ, ਇੱਕ ਰਡਾਰ ਅਤੇ ਇੱਕ ਕਮਾਂਡ ਐਂਡ ਕੰਟਰੋਲ ਸੈਂਟਰ ਹੁੰਦਾ ਹੈ। ਇਸ ਦੇ ਜ਼ਰੀਏ ਪਣਡੁੱਬੀ ਅਤੇ ਜਹਾਜ਼ ਤੋਂ ਦਸ ਸਕਿੰਟਾਂ ਦੇ ਅੰਦਰ ਦੁਸ਼ਮਣ ਤੇ ਦੋ Brhamos ਕਰੂਜ਼ ਮਿਜ਼ਾਈਲਾਂ ਦਾਗੀਆਂ ਜਾ ਸਕਦੀਆਂ ਹਨ। ਇਸ ਤੋਂ ਇਲਾਵਾ ਭਾਰਤ Philippines ਨੂੰ ਮਿਜ਼ਾਈਲਾਂ ਚਲਾਉਣ ਦੀ ਸਿਖਲਾਈ ਵੀ ਦੇਵੇਗਾ। Philippines ਨੂੰ Brhamos ਮਿਜ਼ਾਈਲ ਪ੍ਰਣਾਲੀ ਦੀ ਡਿਲੀਵਰੀ ਅਜਿਹੇ ਸਮੇਂ ਮਿਲੀ ਹੈ, ਜਿਸ ਸਮੇਂ ਦੱਖਣੀ ਚੀਨ ਸਾਗਰ ਵਿੱਚ ਉਸ ਦੇ ਅਤੇ ਚੀਨ ਦੇ ਵਿਚਾਲੇ ਤਣਾਅ ਵੱਧ ਰਿਹਾ ਹੈ। Philippines ਨੇ ਚੀਨ ਦੇ ਖਤਰੇ ਨੂੰ ਧਿਆਨ ਵਿੱਚ ਰੱਖਦੇ ਹੋਏ ਦੱਖਣੀ ਚੀਨ ਸਾਗਰ ਵਿੱਚ ਤਿੰਨ Brhamos ਸੁਪਰਸੋਨਿਕ ਕਰੂਜ਼ ਮਿਜ਼ਾਈਲਾਂ ਦੇ ਸਿਸਟਮ ਨੂੰ ਲਾਂਚ ਕਰਨ ਦੀ ਤਿਆਰੀ ਕੀਤੀ ਹੈ। ਦੱਖਣੀ ਚੀਨ ਸਾਗਰ ਵਿੱਚ Philippines ਦੀਆਂ ਹਾਲ ਵਿੱਚ ਹੀ ਚੀਨ ਨਾਲ ਕਈ ਝੜਪਾਂ ਹੋਈਆਂ ਹਨ। Brhamos ਮਿਜ਼ਾਈਲ ਸਮੁੰਦਰ ਵਿੱਚ Philippines ਦੀ ਤਾਕਤ ਨੂੰ ਵਧਾਏਗੀ ਅਤੇ ਸਮੁੰਦਰ ਵਿੱਚ ਚੀਨ ਦੇ ਵਧਦੇ ਪ੍ਰਭਾਵ ਨੂੰ ਵੀ ਰੋਕੇਗੀ। Philippines ਤੋਂ ਇਲਾਵਾ ਅਰਜਨਟੀਨਾ ਅਤੇ ਵੀਅਤਨਾਮ ਸਮੇਤ ਬਾਰਾਂ ਦੇਸ਼ਾਂ ਨੇ Brhamos supersonic cruise missile system ਖਰੀਦਣ ਵਿੱਚ ਦਿਲਚਸਪੀ ਦਿਖਾਈ ਹੈ। ਬਾਹਰਲੇ ਦੇਸ਼ਾਂ ਦਾ Brhamos ਮਿਜ਼ਾਈਲ ਪ੍ਰਣਾਲੀ ਵਿੱਚ ਇੰਟਰਸਟ ਇਹ ਗੱਲ ਦੱਸਦਾ ਹੈ ਕਿ ਇਹ ਪ੍ਰਣਾਲੀ ਬਹੁਤ ਹੀ ਭਰੋਸੇਮੰਦ ਹੈ ਤੇ ਆਉਣ ਵਾਲੇ ਸਮੇਂ ਵਿੱਚ ਇਸ ਦੀ ਮੰਗ ਹੋਰ ਵੀ ਵੱਧ ਸਕਦੀ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ? ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। Thank you.